ਥੱਕ ਗਏ ਯਾਰ ਅੱਜ ਬਹੁਤ ਜ਼ਿਆਦਾ। ਅੱਜ ਤਾਂ ਮਾਲਕਾਂ ਨੇ ਵੀ ਨਹੀਂ ਪੈਸੇ ਦਿੱਤੇ, ਐਡੀ ਦੂਰ ਲੈ ਗਏ ਯਾਰ। ਬੁਰੇ ਹਾਲ ਹੋ ਗਏ ਅੱਜ। ਕੋਈ ਨਾ ਕੁਛ ਘਰੇ ਜਾ ਕੇ ਰੈਸਟ ਕਰਦੇ ਨਹਾ ਧੋ ਕੇ। ਹੋਰ ਯਾਰ, ਥੱਕ ਗਏ ਬਾਈ ਯਾਰ। ਗੇਟ ਖੋਲ੍ਹ। ਥੱਕ ਗਏ ਯਾਰ।
ਕੌਣ ਆ ਬਈ? ਆ ਚਾਬੀਆਂ ਪਤਾ ਨਹੀਂ ਕਿਹਦੀਆਂ ਰਹਿ ਗਈਆਂ, ਮੈਂ ਤਾਂ ਲੱਗਦਾ ਗੱਡੀ ਦੀਆਂ ਰਹਿ ਗਈਆਂ, ਦੂਜੀਆਂ ਚਾਬੀਆਂ ਦੋ ਨੰਬਰ ਵਾਲੀਆਂ। ਉਹ ਭੁੱਲ ਗਿਆ ਇੱਥੇ ਮੈਂ ਲੱਗੇ ਉਤਾਰ। ਚਲ ਦੇਖਾਂ ਕੌਣ ਆ ਬਾਹਰ। ਬਾਹਰ ਕੌਣ ਹੈ?
ਅਵਤਾਰ ਬੋਲਦਾ, ਅਵਤਾਰ ਖੋਲਿਓ।
ਤੁਸੀਂ ਆ ਗਏ ਅੱਜ?
ਹੋਰ ਕੰਮ ਤੋਂ ਜਲਦੀ ਆ ਗਿਆ ਅੱਜ ਤਾਂ, ਥੱਕ ਗਏ, ਦੂਰ ਬਲੇ ਗਏ ਸੀ ਟੂਰ ਤੇ ਅੱਜ।
ਮੈਂ ਤਾਂ ਆਪ ਮੈਂ ਤਾਂ ਆਪ ਵਿਹਲਾ ਕੋਲ ਸੱਚਾ ਆਹ ਚਾਬੀਆਂ ਨਹੀਂ ਤੁਹਾਡੀਆਂ ਸੀਗੀਆਂ ਗੱਡੀ ਦੀਆਂ?
ਥੱਕ ਗਏ ਕੰਮ ਤੇ ਗਿਆ ਅੱਜ। ਕਿਹੜੀਆਂ ਚਾਬੀਆਂ?
ਆਹ ਮੈਂ ਵੇਖੀ ਜਾਂਦੀ ਸੀ, ਵਾਹ ਪਈਆਂ ਨੇ ਇੱਥੇ।
ਇਹ ਪੁਰਾਣੀਆਂ ਐ, ਮੇਰੀਆਂ ਨਹੀਂ ਹੈ, ਪਹਿਲੀ ਗੱਡੀ ਵਾਲੀ ਦੀਆਂ ਚਾਬੀਆਂ।
ਅੱਛਾ, ਸਫਾਈ ਕਰਕੇ ਰੱਖਣੀ। ਚੱਲ ਬੈਠੋ ਫਿਰ, ਮੈਂ ਚਾਹ ਚੂਹ ਬਣਾ ਕੇ ਦਿੰਦੀ ਹਾਂ ਪਹਿਲਾਂ।
ਓਹੋ।
ਪਾਣੀ ਲਿਆ।
ਥੱਕ ਬਹੁਤ ਗਿਆ, ਚਾਹ ਬਣਾ ਥੋੜੀ ਕਰਾਰੀ ਜੀ।
ਚਾਹ ਚੱਲ ਬਣਾ ਲੈਂਦੀ।
ਹਾਂ, ਬਹੁਤ ਥੱਕ ਜ਼ਿਆਦਾ ਗਏ।
ਬਣਾਉਣੀ ਆ।
ਓਹੋ, ਥੋੜਾ ਰੈਸਟ ਕਰਦੇ ਆ। ਹਾਂ, ਮੱਚ ਗਿਆ।
ਚਾਹ ਬਣਾ ਦਿੰਦੇ ਆ ਕਰਦੇ ਜਦੋਂ ਕੁਦਰ ਪਾ ਕੇ, ਚੱਲ ਥਕਾਵਟ ਲਹਿ ਜਾਂਦੀ ਹੈਗੀ। ਤੇ
ਬਣ ਗਈ ਚਾਹ?
ਹਾਂਜੀ, ਹਲੋ।
ਲਓ ਜੀ।
ਚਲੋ, ਥੱਕ ਗਿਆ ਸੀ ਤਾਂ ਬਾਹਰ ਹੀ ਸੱਚੀ, ਸਾਰਾ ਫਰਸ਼ ਧੋਤਾ, ਵਿਹੜਾ ਧੋਤਾ ਅੱਜ ਤਾਂ।
ਮੈਂ ਤਾਂ ਆਪ ਗਿਆ, ਥੱਕ ਯਾਰ ਬਈ ਯਾਰ ਬਹੁਤ ਜ਼ਿਆਦਾ। ਚੱਲ ਠੀਕ ਆ, ਮੈਂ ਹੁਣ ਪੈਣ ਲੱਗਾ ਲੰਮਾ, ਠੀਕ ਹੈ?
ਹੂੰ।
ਤੇ ਫੋਨ ਨਾ ਮੇਰੇ ਸਰਾਣੇ ਜ਼ਿਆਦਾ ਚਲਾਈ, ਠੀਕ ਹੈ?
ਨਾ ਨਾ, ਮੈਂ ਤਾਂ ਆਪ ਪੈਣ ਲੱਗੀ ਆਂ, ਪੈ ਜਾਓ ਇੱਧਰ, ਮੈਂ ਤਾਂ ਥੱਕੀ ਪਈ ਆਂ।
ਚਲੋ ਠੀਕ ਆ,
ਅਜੇ ਅੱਖੀ ਲਾਈ ਤੁਸੀਂ ਆ ਗਏ।
ਚਲੋ।
ਆਏ ਚੱਲ ਸੌਂਦੀ ਬਿੰਦ ਸੌਂ, ਸ਼ਾਮ ਨੂੰ ਉੱਠੋ ਪੰਜ ਵਜੇ ਫਿਰ।
ਤੇ ਕੱਪੜੇ ਧੋ ਤੇ ਚਾਹ ਵਾਲੇ ਭਾਂਡੇ ਤਾਂ ਹਜੇ ਮੇਰੇ ਆ ਪਏ ਆ। ਮੈਂ ਕਹਿੰਦੀ ਸੀ ਨਾ, ਮੈਂ ਪਹਿਲਾਂ ਰੋਟੀ ਵਾਸਤੇ ਆਟਾ ਖਤਮ ਹੋਇਆ ਪਿਆ ਅੱਜ ਮੇਰਾ। ਮੈਂ ਪਹਿਲਾਂ ਕੁੱਕੀ ਕੋਲੋਂ ਆਟਾ ਹੀ ਲਿਆਵਾਂ ਚੱਲ ਜਾ ਕੇ, ਫੇਰ ਹੀ ਕੋਈ ਸਿਆਪੇ ਕਰੂੰਗੀ। ਮੇਰੀ ਤਾਂ ਜਾਨ ਨੂੰ ਪਿੱਟ ਸਿਆਪੇ ਵਾਲੇ ਆ। ਦਾ ਕਿਹਾ ਸੀ ਸਿਆਪਾ ਇਹ ਨਹੀਂ ਮੈਨੂੰ ਲੈ ਕੇ ਦੇ ਸਕਦਾ। ਪੈਰ ਮੇਰੇ, ਹਾਏ ਹਾਏ ਹਾਏ, ਨਹੀਂ ਕੰਡਾ ਵੱਜ ਗਿਆ। ਇਹ ਵੀ ਮੈਥੋਂ ਲੱਗਦਾ, ਮੈਨੂੰ ਲੱਗਦਾ ਮੈਂ ਤਾਂ ਅਵਤਾਰ ਤੋਂ ਹੀ ਲਊਂਗੀ। ਅਵਤਾਰ ਨੂੰ ਕਹੂੰਗੀ ਕੁੱਕੀ ਦੀਆਂ ਦੇ ਦੇ ਚੋਰ ਨੂੰ ਚੱਕ ਕੇ। ਹਾਂ, ਕੁੱਕੀ ਮੇਰਾ ਕੀ ਕਰ ਲੂਗੀ? ਕੁੱਕੀ ਤੋਂ ਨਹੀਂ ਮੈਂ ਡਰਦੀ ਡਰਦੀ ਗੀ। ਹਾਂ, ਪੰਜਾਹ ਰੁਪਈਆਂ ਦੀਆਂ ਚੱਪਲਾਂ, ਪੰਜਾਹ ਰੁਪਏ ਦੀਆਂ ਅਵਤਾਰ ਚੱਪਲਾਂ ਨਹੀਂ ਲੈ ਕੇ ਦੇਊਗਾ ਮੈਨੂੰ। ਗਵਾਂਢੀ ਆ ਜੇ ਚੱਪਲਾਂ ਲੈ ਵੀ ਦੇਊਗਾ ਪੰਜਾਹ ਰੁਪਈਆਂ ਨੇ, ਕਿਹੜੀ ਗੱਲ ਆ। ਅਵਤਾਰ ਬਾਈ, ਮੁੰਡਾ ਦਾ ਬਿੱਲ ਜੀ ਵੀ ਖਰਾਬ ਹੀ ਆ। ਅਵਤਾਰ ਬਾਈ, ਬਾਹਰ ਹੀ ਨਹੀਂ ਖੋਲਦੇ, ਪਤਾ ਨਹੀਂ ਕੀ ਘੋੜੇ ਵੇਚ ਕੇ ਸੁੱਤੇ ਪਏ ਹੋਣਗੇ।
ਕੀ ਦਰਵਾਜ਼ਾ ਕੋਈ ਖੜਕਾਈ ਜਾਂਦਾ, ਬਾਜਾ ਮਾਰੀ ਜਾਂਦਾ ਬਾਹਰ, ਤੈਨੂੰ ਸੁਣਦਾ ਨਹੀਂ? ਦਰਵਾਜ਼ਾ ਖੋਲ।
ਮੈਨੂੰ ਸਭ ਸੁਣਦਾ, ਸਭ ਸੁਣਦਾ। Kirna ਨਹੀਂ ਤੇਰਾ ਨਾਂ ਲੈਂਦੇ, ਤੂੰ ਜਾ, ਮੈਂ ਕਾਹਤੋਂ ਜਾਵਾਂ?
ਚੱਲ ਚੱਲ ਉੱਠ, ਮੈਂ ਅੱਗੇ ਬਹੁਤ ਥੱਕਿਆ ਆ।
ਮੈਂ ਨਹੀਂ ਜਾਂਦੀ, ਤੈਨੂੰ ਆਵਾਜ਼ਾਂ ਮਾਰ
ਉਹ ਗਵਾਂਢੀਆਂ ਨੂੰ ਕੋਈ ਲੋੜ ਪੈ ਗਈ ਹੋਊਗੀ, ਜਾ ਉੱਠ ਕੇ ਜਲਦੀ ਜਾ।
ਇਹ ਵੀ ਹਾਂ, ਇਹ ਵੀ ਐਡੀ ਖਰਾਬ ਬੁੜੀ ਆ ਨਾ ਇਹ।
ਮੈਂ ਤਾਂ ਆਰਾਮ ਕਰਦਾ।
ਇਹ ਪਤਾ ਨਹੀਂ ਦੁਪਹਿਰ ਨੂੰ ਸਾਨੂੰ ਸੌਣ ਵੀ ਨਹੀਂ ਦਿੰਦੀ, ਪਤਾ ਨਹੀਂ ਕੀ ਮੰਗਦੀ ਆ, ਕੁਛ ਨਾ ਕੁਛ ਮੰਗਣ ਆਈ ਆ, ਖੰਡ ਦੇ ਦੇ, ਆਟਾ ਦੇ ਦੇ, ਤੇਲ ਦੇ ਦੇ, ਬਸ ਇਹਦੇ ਕੋਲ ਤਾਂ ਆਹੀ ਕੰਮ ਆਹੀ ਕਰਨ ਆਈ ਆ।
ਉਹ ਯਾਰ ਆਰਾਮ ਨਹੀਂ ਕਰ ਦਿੰਦੇ ਲੋਕ ਯਾਰ ਬਹੁਤ। ਦਸ ਦਸ ਮਿੰਟ ਘੜੀ ਹੱਥ ਲਾਉਣੀ ਹੁੰਦੀ ਹੈ।
ਸਾਰੀ ਦੁਪਹਿਰ ਵੀ ਮਸਾਂ ਅੱਖ ਲੱਗੀ ਸੀਗੀ, ਕਿਹੜਾ ਟਿਕਣ ਦਿੰਦੀ ਹੈਗੀ ਇਹ।
ਖੋਲਦੇ ਨਹੀਂ, ਪਤਾ ਨਹੀਂ ਕੀ ਭੈਣੇ ਇਹਨਾਂ ਨੂੰ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਭੈਣੇ, ਘਰੇ ਹੀ ਹੋ?
ਘਰੇ ਹੀ ਆ। ਹਾਂਜੀ
ਮੈਂ ਤਾਂ ਆਵਾਜ਼ਾਂ ਕਦੋਂ ਦੀ ਮਾਰੀ ਜਾਂਦੀ ਹਾਂ ਭੈਣੇ।
ਭੈਣੇ, ਤੇਰੀਆਂ ਆਵਾਜ਼ਾਂ ਸੁਣਦੇ ਸੀ ਤੂੰ ਅਵਤਾਰ ਨੂੰ ਮਾਰੀ ਨੇ ਆਵਾਜ਼ਾਂ, ਮੈਂ ਤਾਂ ਇੱਕ ਆਵਾਜ਼ ਵੀ ਨਹੀਂ ਮਾਰੀ।
ਨਹੀਂ ਜੋ ਚੱਲ ਕੋਈ ਨਾ, ਮੈਂ ਆਖਿਆ ਚੱਲ ਬਾਈ ਵਿਚਾਰਾ ਜਾਗਦਾ ਰਹਿੰਦਾ ਨਾ।
ਕੀ? ਅੱਛਾ, ਕੰਮ ਸੀ ਕੋਈ?
ਤੇ ਹਾਂ ਕੰਮ ਹੀ ਸੀ ਭੈਣੇ।
ਕੀ ਕੰਮ ਸੀਗਾ?
ਤੈਨੂੰ ਪਤਾ ਤਾਂ ਹੈ Kirna ਨੂੰ ਕਿਹੜਾ ਇੱਕ ਹੀ ਤਾਂ ਕੰਮ ਆ।
ਚੱਲ ਆ ਜਾ ਫਿਰ।
ਆਟਾ ਚਾਹੀਦਾ ਸੀ, ਦੇ ਦੇਂਗੀ ਭੈਣੇ?
ਆ ਤਾਂ ਜਾ ਤੂੰ, ਦੇਖਦੇ ਆ।
ਚੱਲ ਧੰਨਵਾਦ ਭੈਣੇ ਤੇਰੇ। ਨਾਲੇ ਚੱਪਲਾਂ ਹੈ ਨਹੀਂ ਮੇਰੇ ਕੋਲ ਤਾਂ, ਚੱਪਲਾਂ ਕਿਹਾ ਸੀਗਾ ਭੈਣੇ ਤੈਨੂੰ, ਤੂੰ ਕਿਹਾ ਸੀ ਮੈਂ ਤੈਨੂੰ ਜਦੋਂ ਚੱਲ ਬਾਜ਼ਾਰ ਗਈ ਲਿਆ ਦੂੰਗੀ ਪੰਜਾਹ ਰੁਪਈਆ, ਹੁਣ ਤਾਂ ਲਿਆ ਕੇ ਨਹੀਂ ਦਿੱਤੇ। ਜਾ ਕੇ ਚੰਗਾ ਆਟਾ ਲਿਆ ਤੂੰ ਜਾ ਕੇ। ਬੂ ਬਾਈ ਅਵਤਾਰ ਵੀ ਆ।
Kirna, ਕਿਵੇਂ ਆਈ ਤੂੰ ਅੱਜ?
ਹਾਂ ਬਾਈ, ਸਤਿ ਸ੍ਰੀ ਅਕਾਲ। ਮੈਂ ਤਾਂ ਠੀਕ ਆ ਬਾਈ, ਮੈਂ ਤਾਂ ਉਹ ਕੁੱਕੀ ਤੋਂ ਥੋੜਾ ਜਿਹਾ ਆਟਾ ਮੈਂ ਖਤਮ ਹੋ ਗਿਆ ਸੀਗਾ ਤੇ ਉਹ ਲੈਣ ਆਈ ਸੀ ਬਾਈ।
ਅੱਛਾ ਅੱਛਾ।
ਤੂੰ ਤੇਰਾ ਸਫ਼ਰ ਵਧੀਆ ਰਿਹਾ?
ਮੈਂ ਬਹੁਤ ਦੂਰ ਗਿਆ ਸੀ, ਸ਼ਿਮਲੇ ਸੀ ਸਾਡਾ ਟੂਰ ਅੱਜ।
ਹਾਏ ਬਾਈ, ਮੈਨੂੰ ਵੀ ਉੱਥੇ ਬਾਹਰ ਫੜਿਆ ਕਿਤੇ ਮੈਨੂੰ ਲੈ ਜਾਂਦਾ ਚੰਦਰਿਆ।
ਉਹ ਕਮਲੀਏ, ਉੱਥੇ ਬੁੜੀਆਂ ਦਾ ਕੋਈ ਕੰਮ ਨਹੀਂ ਹੁੰਦਾ ਉੱਥੇ ਉੱਥੇ ਕੰਮ ਬਹੁਤ ਔਖਾ ਉੱਧਰ ਦਾ।
ਅੱਛਾ ਤੇ ਬਾਈ ਮੈਂ ਤਾਂ ਫਿਲਮਾਂ 'ਚ ਦੇਖਿਆ ਤਾਂ ਵੱਡੇ ਵੱਡੇ ਪਹਾੜ ਹੁੰਦੇ ਆ।
ਹੋਰ ਉੱਥੇ ਵੱਡੇ ਵੱਡੇ ਕ- ਕਲਾਕਾਰ ਆਣ ਕੇ ਸ਼ੂਟਿੰਗਾਂ ਕਰਦੇ ਫਿਲਮਾਂ ਵਾਲੇ।
ਹਾਏ ਮੈਂ ਮੱਚ ਗਈ।
ਹਾਂ,
ਹਾਏ ਫਿਰ ਤਾਂ ਬਾਈ ਗੁਲਾਬ ਸਿੱਧੂ ਵੀ ਆਉਂਦਾ ਹੋਊਗਾ ਉੱਥੇ।
ਸਾਰੇ ਆਉਂਦੇ ਉੱਥੇ, ਗੁਲਾਬ ਸਿੱਧੂ, ਨਿੰਜੇ ਵਰਗੇ ਸਾਰੇ ਕਰਕੇ ਜਾਂਦੇ ਉੱਥੇ ਸ਼ੂਟਿੰਗਾਂ।
ਹਾਏ ਨਹੀਂ ਮੈਂ ਮੱਚ ਗਈ।
ਹਾਂ,
ਚੱਲ ਬਾਈ, ਜਿੱਦੇ ਤੂੰ ਹੁਣ ਸਿਮਲੇ ਗਿਆ ਨਾ ਮੈਨੂੰ ਦੱਸ ਦੀ ਚੰਗਾ।
ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਹੈ।
ਤੇ ਕੀ ਕਹਿੰਦੇ ਆ, ਆਟਾ ਮਾੜਾ ਜਿਹਾ ਬਾਈ ਬਣ ਕੇ ਤੂੰ ਕਹਿ ਦਿਆ ਕਰ ਕੁੱਕੀ ਨੂੰ, ਮੈਨੂੰ ਤਾਂ ਚੀਜ਼ ਤੋਂ ਜਵਾਬ ਦੇ ਦਿੰਦੀ ਆ।
ਉਹ ਉਹ ਕਮਲੀ ਆ, ਉਹ ਜਦੋਂ ਨਹੀਂ ਹੁੰਦੀ ਉਹ ਮੈਨੂੰ ਕਹਿ ਦਿਆ ਕਰ, ਮੈਂ ਆਪੇ ਪਾ ਦਿਆ ਕਰੂੰ ਆਟਾ, ਕੋਈ ਚੱਕਰ ਨਹੀਂ, ਕੋਈ ਗੱਲ।
ਬਸ ਹੁਣ ਤਾਂਹੀਓ ਤਾਂ ਮੈਂ ਤੇਰਾ ਨਾਂ ਲੈ ਲਿਆ, ਆਵਾਜ਼ਾਂ ਮਾਰਦੀ ਸੀ, ਮੈਂ ਤਾਂ ਉਹਦਾ ਨਾਂ ਹੀ ਨਹੀਂ ਲੈਤਾ।
ਹਾਂ।
ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਉਹ ਘਰੇ ਆ ਤੇ ਮੈਂ ਤਾਂ ਊਂ ਹੀ ਨਹੀਂ ਸੀ ਤੁਹਾਡੇ ਘਰੇ ਆਉਂਦੀ।
ਹੂੰ
ਉਹ ਤਾਂ ਬੁੜੀ ਬਾਈ ਸਾਨੂੰ ਗੇੜ ਤੋਂ ਮੈਨੂੰ, ਹਾਂ ਕਿਵੇਂ ਆਈ ਆ, ਕੀ ਕਰਨ ਆਈ ਆ, ਕਿਉਂ ਆਈ ਆ, ਆਏ ਥੋੜੀ ਬਾਈ ਗੁਆਂਢ ਮੱਥਾ।
ਹੂੰ ਉਹ ਲੜਾਕੀ ਵਾਲੀ ਆ, ਲੜਾਕੀ ਵਾਲੀ ਆ। ਹੂੰ
ਚੱਲ ਮੈਂ ਗਰੀਬਣੀ ਜੀ, ਮੇਰੇ ਘਰੇ ਖੰਡ ਆਟਾ ਨਹੀਂ ਹੈਗਾ, ਖੰਡ ਚਾਹ, ਚੱਲ ਕਈ ਵਾਰੀ ਗੁਆਂਢ ਬਾਈ ਗੁਆਂਢ ਦੇ।
ਹੂੰ ਕੋਈ ਨਹੀਂ, ਲੋੜ ਪੈਂਦੀ ਵੀ ਦੱਸ ਦਿਆ ਕਰ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਮੈਨੂੰ ਕੱਲ ਨੂੰ ਪੰਜ ਸੌ ਰੁਪਇਆ ਚਾਹੀਦਾ, ਮੈਨੂੰ ਉੱਥੇ ਸਾਡੇ ਗੇਟ 'ਚ ਫੜਾ ਦੀ ਖੜ ਕੇ।
ਲੈ ਜੀ, ਲੈ ਜੀ, ਮੈਨੂੰ ਸ਼ਾਮ ਨੂੰ ਦੇਣਗੇ ਮਾਲਕ ਸਾਡੇ ਅੱਜ, ਤੇ ਮੈਂ ਦੇ ਦੂੰਗਾ ਕੱਲ ਨੂੰ, ਠੀਕ ਹੈ ਜੀ।
ਹਾਂ ਬਸ ਠੀਕ ਆ, ਠੀਕ ਆ।
ਕਿੱਥੇ ਆਟਾ ਲੈਣ ਆ ਜਾਂਦੀ ਆ। ਦੇਖ ਕਿਵੇਂ ਤਾੜੀਆਂ ਮਾਰ ਮਾਰ ਹੱਸੀ ਜਾਂਦੀ ਆ। ਉਹ ਵੇਖੋ ਥਕਾਵਟ ਕਿੱਧਰ ਗਈ। ਪਹਿਲਾਂ ਤਾਂ ਕਹਿੰਦਾ ਮੈਂ ਥੱਕਿਆ ਪਿਆਗਾ, ਮੈਨੂੰ ਠਾਈ ਨਾ ਚਾਹ ਦੇ। ਤੇ ਹਾਏ ਨੀ ਨੀ ਕਰਨਾ ਨੀ, ਤੇਰਾ ਬੇੜਾ ਬਹਿ ਜੇ ਨੀ। ਨੀ ਤੂੰ ਤਾਂ ਦੱਸ, ਕਹਿੰਦੀ ਮੈਂ ਤਾਂ ਗਰੀਬਣੀ ਸੀ, ਤੇ ਗੱਲਾਂ ਕਿਵੇਂ ਮਾਰੀ ਜਾਂਦੀ ਆ ਤੂੰ? ਪਹਿਲਾਂ ਤਾਂ ਮੈਂ ਤੈਨੂੰ ਆਟਾ ਦੇ ਹੀ ਦਿੰਦੀ, ਪਰ ਤੈਨੂੰ ਹੁਣ ਆਟਾ ਨਹੀਂ ਮੈਂ ਦਿੰਦੀ। ਮੈਂ ਵੀ ਕਹਿ ਦਿੰਦੀ ਹੈ ਨਹੀਂ ਗਾ।
Kirna.
ਹਾਂਜੀ।
ਆੜੀਆ ਆਟਾ ਤਾਂ ਹੈ ਨਹੀਂਗਾ, ਲਿਆਉਣ ਵਾਲਾ ਗਾ ਆਟਾ ਤਾਂ।
ਹਾਏ ਲੱਤੀ ਦੇ ਦਿੰਦੀ ਭੈਣ ਬਣ ਕੇ।
ਮੈਂ ਤਾਂ ਭੁੱਲ ਗਈ, ਮੈਂ ਤਾਂ ਬੱਬੂ ਨੂੰ ਕਹਿਣਾ ਸੀਗਾ, ਬੱਬੂ ਵੀ ਉਹ ਵਗ ਗਿਆ ਉਹਦੇ ਉੱਧਰ।
ਇੱਕ ਡੂੰਘਾ ਆਟੇ ਦਾ ਦੇ ਦੇਣਾ, ਫਿਰ ਕੀ ਹੁੰਦਾ?
ਹੈ ਨਹੀਂਗਾ, ਦੱਸ ਲੈ ਹੱਦ ਹੋ ਗਈ।
ਜੇ ਤੂੰ ਨਹੀਂ ਆਟਾ ਦਿੰਦੀ, ਮੈਂ ਦੇ ਦੇਣਾ ਫਿਰ ਕੱਢ ਕੇ ਵਿੱਚ ਠੀਕ ਹੈ ਨਾ?
ਚੱਲ ਤੂੰ ਦੇ ਦੇ ਫਿਰ, ਮੈਂ ਪਹਿਲਾਂ ਕਿਹੜਾ ਨੂੰ ਮੋੜਿਆ ਕਦੇ? ਮੈਂ ਤੈਨੂੰ ਮੋੜਿਆ ਪਹਿਲਾਂ?
ਆਂਢ ਗੁਆਂਢ ਦਾ ਦੇਖਣਾ ਚਾਹੀਦਾ ਹੁੰਦਾ ਕਦੇ,
ਮੈਂ ਤੈਨੂੰ ਕਦੇ ਮੋੜਿਆ ਗਾ ਹੈ? ਦੱਸ ਜੇ ਤੈਨੂੰ ਮੈਂ ਮੋੜਿਆ ਤਾਂ ਦੱਸ।
ਆਂਢ ਗੁਆਂਢ ਦੇ ਕੰਮ ਆਈਦਾ ਕਦੇ।
ਕਵਾਂਢ ਮੈਨੂੰ ਵੀ ਪਤਾ, ਮੈਨੂੰ ਸਿਖਾਇਆ ਨਾ ਕਰ, ਚੰਗਾ ਕੰਮ ਤੂੰ ਆਪਦੇ ਕੰਮ ਰੱਖਿਆ
ਹਾਂ,
ਅੱਜ ਦੇ ਦਿੰਦੀ ਭੈਣ ਬਣ ਕੇ ਫਿਰ ਮੈਂ
ਕਰ। ਉਹ ਭੈਣੇ
ਚੱਲ ਦੇ ਦੇ ਇੱਕ ਡੂੰਘਾ,
ਬਾਈ ਨਹੀਂ ਦੇਣੀ।
ਬੱਬੂ ਨੂੰ ਆਖਿਆ ਸੀ, ਮੇਰਾ ਬੱਬੂ ਲੈ ਕੇ ਨਹੀਂ ਆਇਆ, ਕੀ ਕਰਾਂ ਮੈਂ ਹੁਣ? ਹੱਥ ਨੇ ਲਿਆਊਗਾ।
ਮੈਂ ਤਾਂ ਬਾਈ ਨਾਲ ਵਿਚਾਰੇ ਨਾਲ ਦੁੱਖ ਸੁੱਖ ਕਰੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਤਾਂ
ਦੁੱਖ ਸੁੱਖ ਤਾਂ ਕੋਈ ਨੀ, ਤੂੰ ਫਰੋਲ ਲਾ, ਮੈਨੂੰ ਪਤਾ ਤੂੰ ਦੁੱਖ ਸੁੱਖ ਫਰੋਲਦੀ ਆ, ਮੈਨੂੰ ਸਾਰਾ ਪਤਾ ਗਾ।
ਥੋੜਾ ਬਹੁਤਾ ਦੇਖ ਲੈ ਵਿੱਚ ਪਿਆ ਹੋਊਗਾ।
ਓਏ ਹੈ ਹੀ ਨਹੀਂ ਗਾ, ਜਾ ਐ ਕਰ, ਬੜਾ ਦੁੱਖ ਹੁੰਦਾ ਨਾ, ਚੱਕੀ ਤੇ ਜਾ ਵੜ ਤੇ ਚੱਕੀ ਜਾ ਕੇ ਲਿਆ ਦੇ ਆਟਾ, ਜਾ ਜਾ ਖੜਾ ਹੋ ਕੇ ਲਿਆ ਦੇ, ਨਾਲੇ ਘਰ ਵਾਸਤੇ ਲਈ, ਨਾਲੇ ਤੂੰ ਕਰਨਾ ਨਾ, ਜਾ ਭੱਜ ਚੱਲ।
ਇਹ ਜਨਾਨੀ ਸੁਣਦੀ ਨਹੀਂ ਕਿਸੇ ਦੀ ਗੱਲ।
ਚੱਲ ਬਾਈ, ਤੂੰ ਮੈਨੂੰ ਕੱਲ ਨੂੰ ਥੈਲੀ ਫੜਾਇਆ ਚੰਗਾ, ਮੈਂ ਤਾਂ ਜਾਂਦੀ ਆ।
ਕੱਲ ਨੂੰ ਲੈ ਦੂੰਗਾ, ਕੱਲ ਨੂੰ ਕੋਈ ਗੱਲ ਨੀ।
ਕੋਈ ਨਾ, ਤੂੰ ਮੈਨੂੰ ਥੈਲੀ ਲੈ ਕੇ ਦੇਂਗਾ ਨਾ ਭੈਣੇ, ਮੈਂ ਧਾਰਾ ਲਊਂਗੀ ਜੇ ਉਹ।
ਥੈਲੀ ਪਤੀਲਾ ਹੁੰਦਾ ਧਾਰ, ਥੈਲੀਆਂ ਧਾਰ ਹੁੰਦੀਆਂ ਆਟੇ ਦੀਆਂ।
ਨਹੀਂ, ਮੇਰੀ ਗੱਲ ਸੁਣ, ਅੱਜ ਮੇਰੇ ਕੋਲ ਕੁਛ ਹੈ ਨਹੀਂ ਸੀ, ਤੇਰਾ ਬਾਈ ਮੈਨੂੰ ਕੁਛ ਦੇ ਕੇ ਨਹੀਂ ਗਿਆ, ਉਹ ਲੜ ਕੇ ਗਿਆ ਮੇਰੇ ਨਾਲ ਸਵੇਰੇ।
ਚੱਲ ਕੋਈ ਨੀ, ਹੱਥ ਨੇ ਲੈ ਲਈ ਆ ਕੇ ਤੂੰ।
ਚੱਲ ਜਦੋਂ ਇਹਦੇ ਘਰ ਵਾਲਾ ਪੈਸੇ ਲੈ ਕੇ ਆਊਗਾ, ਉਦੋਂ ਆਪਾਂ ਨੂੰ ਲੈ ਦੂਗਾ ਆਟਾ, ਕੋਈ ਗੱਲ ਨਹੀਂ, ਦਸ
ਕੋਈ ਨੀ, ਫਿਰ ਹੱਥ ਨੇ
ਹਾਂ,
ਕਿਲੋ ਥੈਲੀ।
ਲੈ ਲਈ ਆ ਕੇ, ਚੱਲ ਜੇ ਐਂ ਕਰਦਾ ਜਾ।
ਸੁਣ, ਜਿਹੜੀ ਮੈਂ ਥੈਲੀ ਮੈਨੂੰ ਬਾਈ ਦੇਊਗਾ ਨਾ, ਉਹੀ ਥੈਲੀ ਭੈਣੇ ਮੈਂ ਤੈਨੂੰ ਲਿਆ ਦੂੰਗੀ।
ਹਾਂ ਹਾਂ,
ਥੈਲੀ ਤੇਰੀ ਮਹੀਨਾ ਨੀ ਮੁੱਕਣੀ, ਸਾਡਾ ਤਾਂ
ਕੋਈ ਨਹੀਂ, ਕੋਈ ਨਹੀਂ, ਲਿਆ ਦਾਂਗੇ,
ਤੂੰ ਚੰਗਾ
ਮੁੱਕਿਆ ਪਿਆ ਗਾ।
ਕੋਈ ਗੱਲ ਨਹੀਂ।
ਭੈਣ। ਚੰਦਰੀ ਅੱਡੀ ਮਾੜੇ ਹੁੰਦੇ ਆ, ਕੋਈ ਬੰਦਾ ਦੇ ਦਿੰਦਾ ਹੁੰਦਾ ਗਾ, ਆਟਾ ਨਹੀਂ ਦਿੱਤਾ ਗਾ, ਦੱਸ ਕਮਾਲ ਹੋ ਗਈ। ਮੈਂ ਇਹਨਾਂ ਨੂੰ ਹੁਣ ਘਰੇ ਨਹੀਂ ਵੜਨਾ ਆ ਕੇ। ਇਹੋ ਜਿਹੀ ਬੁੜੀ ਮੈਂ ਘਰੇ ਐਂਟਰ ਕਰਦੀ, ਇਹੋ ਜਿਹੀ ਬੁੜੀ ਜੇ ਮੈਂ ਨਾ ਨਾ ਲਗਾਈ ਥੋੜੇ ਘਰੋਂ ਚੋਰੀ ਸਾਰਾ ਕੁਝ ਚੱਕ ਕੇ, ਤਾਂ ਮੈਨੂੰ ਵੀ Kirna bathinda ਵਾਲੀ ਨਾ ਕਹੀ। ਨਾਲੇ ਤਾਂ ਮੈਂ ਤੇਰੇ ਘਰ ਵਾਲੇ ਤੇ ਜੁੱਤੀ ਲਿਜਾਊਂ, ਨਾਲ ਟਿੱਕੇ ਲਿਜਾਊਂ, ਤੇਰੇ ਸਾਰਾ ਕੁਝ ਲਿਜਾਊਂ। ਵਾਹ, ਫਿਰ ਕੋਈ ਨਾ, ਗਰੀਬ ਹੋਣਾ ਕਿਹੜਾ ਕੋਈ ਗਲਤ ਗੱਲ। ਮੈਂ ਤਾਂ ਫਲਾਤੋ Kirna, ਮੈਂ ਤਾਂ ਫਲਾਤੋ Kirna, ਮੈਂ ਤਾਂ ਫਲਾਤੋ Kirna. ਲੈ ਕਿਤੇ ਤੇਰਾ ਬਾਈ ਵੀ ਨਾ ਆ ਗਿਆ, ਅਗਲਾ ਇੱਥੇ ਡਾਂਸ ਕਰੀ ਜਾਂਦੀ ਆ। ਆ ਕਿਤੇ ਜਵਾਕ ਹੀ ਅੰਦਰੋਂ ਬਾਹਰ ਬੰਦ ਕਰ।
ਤੈਨੂੰ ਬਾਹਲਾ ਹੇਜ ਆਉਂਦਾ ਸੀ, ਘਰ ਜਾ ਕੇ ਰਹਿਣਾ ਫਿਰ।
ਤੈਨੂੰ ਕੀ ਫਰਕ ਪੈਂਦਾ ਇੱਕ ਡੂੰਘਾ ਆਟੇ ਦਾ ਦੇਂਦੀ ਤੂੰ?
ਮੇਰੇ ਕੋਲ ਸਾਰਾ ਕੁਝ, ਮੈਨੂੰ ਕੁੱਕੀ ਕਮੇਟੀ ਵਾਲੇ ਕਹਿੰਦਾ ਐ ਘਰ ਲਟਾਊ ਜਨਾਨੀ ਨਹੀਂ ਹੈਗੀ ਵਾ ਤੇ ਗਰੀਬਣੀ ਫਿਰ ਉਹਦੇ ਘਰੇ ਜਾ ਕੇ ਰਹਿ ਲੈ।
ਉਹ ਉਹ ਗਰੀਬਣੀ ਆ ਵਿਚਾਰੀ, ਫਿਰ ਕੀ ਹੁੰਦਾ ਸੀ?
ਤੈਨੂੰ ਕਿਹੜਾ ਤੂੰ ਰੋਕਿਆ ਕਿਸੇ ਨੇ?
ਠੀਕ ਹੈ ਨਾ?
ਤੂੰ ਬਾਹਰ ਹੇਟ ਕਰਦਾ ਗਾ, ਤੈਨੂੰ ਇਹ ਨਹੀਂ ਪਤਾ ਸਵੇਰ ਤੋਂ ਜਾਣਾ ਕਿ ਹੱਥ ਨੇ ਆਉਣਾ, ਕਿਹੜੇ ਖਾਲੀ ਮੋੜਨਾ ਤੇ ਬੰਦਾ ਲਟਾਉਂਦਾ ਗਾ ਘਰੇ।
ਬੰਦਾ ਘਰੇ ਹੁੰਦਾ ਮਸੇ ਯਾਰ, ਦਸ ਮਿੰਟ ਰੈਸਟ ਕਰਨੀ ਹੁੰਦੀ ਹੈ।
ਮੈਂ ਮੈਂ ਲਟਾਉਣੀ ਆ ਘਰ, ਤੂੰ ਘਰ ਲਟਾਈ ਜਾਂਦਾ ਗਾ।
ਹੈ
ਆਹ ਦੇ ਦੇ, ਉਹਦਾ ਰੋਜ਼ ਦਾ ਕੰਮ ਆ, ਸਾਰੇ ਪਿੰਡ ਦੇ ਵਿੱਚ ਆਪਣੇ ਚੁਗਲੀਆਂ ਕਰਦੀ ਐ, ਸਾਰੇ ਘਰ ਘਰ ਜਾ ਕੇ ਲੋਕਾਂ ਦੇ ਘਰੇ ਅਵਤਾਰ ਆਏ, ਕੁੱਕੀ ਆਏ, ਬੱਬੂ ਆਏ, ਸਭ ਦੀ ਚੁਗਲੀਆਂ ਕਰਦੀ ਐ ਇਹ।
ਆਂਢ ਗੁਆਂਢ ਦੇ ਕੰਮ ਆਉਣਾ ਚਾਹੀਦਾ ਬੰਦੇ ਨੂੰ, ਸਮਝ ਲੱਗੀ?
ਆਂਢ ਗੁਆਂਢ ਆਏ ਨੀ ਵੀ ਲੋਕਾਂ ਘਰੇ ਜਾ ਕੇ ਚੁਗਲੀਆਂ ਕਰੇ। ਤੈਨੂੰ ਕੀ ਪਤਾ, ਤੂੰ ਵੱਡਾ ਬਣ ਜਾਣਾ ਭਲਵਾਨ ਹੈ।
ਦਸ ਮਿੰਟ ਘਰੇ ਰੈਸਟ ਕਰਨੀ ਹੁੰਦੀ ਆ, ਤੂੰ ਵੀ ਸਿਰ ਖਾ ਲੈਂਦੀ ਆ।
ਦਸ ਮਿੰਟ ਤੂੰ ਉਹਦੇ ਘਰ ਜਾ ਕੇ ਰੈਸਟ ਕਰ ਲਿਆ ਕਰ Kirna ਕੇ, ਉਹਦਾ ਫਲਾਤੋ ਹੈਗੀ ਹੈ, ਸਾਰੇ ਜਹਾਨ ਦੀ, ਸਾਰੇ ਪਿੰਡ ਪਿੰਡ ਘੁੰਮਦੀ ਆ। ਆ ਬੰਨੇ ਹੱਥ ਤੇ ਮੂਹਰੇ ਉੱਥੇ ਜਾ ਕੇ ਰਹਿ ਲੈ, ਮੈਂ ਤਾਂ ਇੱਕ ਚੀਜ਼ ਨਹੀਂ ਦੇਣੀ ਉਹਨੂੰ।
ਚੱਲ ਕੋਈ ਨਹੀਂ, ਰਹਿ ਲਾਂਗੇ, ਠੀਕ ਆ।
ਆਹ ਜਾ ਰਹਿ ਲੈ ਜਾ ਕੇ।
ਹੁਣ ਕਿੱਧਰ ਮੂੰਹ ਚੱਕ ਲਿਆ?
ਮੂੰਹ ਚੱਕ ਲੈ, ਚੱਕਣਾ ਹੀ ਆ ਮੂੰਹ, ਤੂੰ ਤਾਂ ਗੱਲਾਂ ਮਾਰਦਾ ਗਾ ਤੇ Kirna ਨਾਲ ਬਹਿ ਬਹਿ ਕੇ।
ਹੁਣ ਕਿੱਥੇ ਚੱਲੀ ਤੂੰ?
ਮੈਂ ਤਾਂ ਪਾਰਲਰ ਚੱਲੀ, ਕਸਟਮਰ ਦਾ ਫੋਨ ਆਇਆਗਾ ਤੇ ਉਹਦਾ ਫੇਸ਼ੀਅਲ ਕਰਨ, ਚਾਬੀ ਫੜਾ ਮੈਨੂੰ ਕਿੱਥੇ।
ਉਹ ਚਾਬੀ ਸਕੂਟੀ 'ਚ ਲੱਗੀ, ਜਾ ਲੈ ਲੈ ਜਾ ਕਿੱਥੇ, ਜਾ ਭੱਜ ਜਾ।
ਲੈ ਲੈ ਚਾਬੀ ਜਾ, ਐਨਕ ਫੜਾਈ ਮੇਰੀ।
ਆ ਲੈ ਫੜ, ਭੱਜ ਜਾ, ਜਲਦੀ ਜਾ,
ਅੱਛਾ ਘਰ ਨਾ ਲਟਾ ਦੇ ਕਿਤੇ ਮੇਰੇ ਮਗਰੋਂ ਆਉਣ ਕੀ Kirna ਆ ਜਾਏ ਕਿਤੇ, ਜੇ ਮੈਨੂੰ ਪਤਾ ਲੱਗ ਗਿਆ ਤਾਂ ਫਿਰ ਜਾਣਦਾ ਮੈਨੂੰ ਫਿਰ ਤੂੰ।
ਭੱਜ ਜਾ, ਭੱਜ ਜਾ ਜਲਦੀ, ਆਰਾਮ ਕਰ ਲੈ।
ਆਰਾਮ ਕਰਨ ਦਾ ਤੈਨੂੰ ਵੱਡੇ ਸਿਆਣੇ ਨੂੰ। ਦਿਨ ਮੰਗਣ ਦਾ ਕੰਮ ਆ। ਇਹ ਵੀ ਦੇਖੋ ਕਿਵੇਂ ਛਾਲ ਮਾਰ ਕੇ ਖੜਾ ਹੋ ਗਿਆ, ਮਿੰਟ ਲਾਇਆ ਖੜਾ ਹੋਣ ਲੱਗੇ ਨੂੰ ਇਹਨੂੰ। ਕੀ ਪਤਾ ਮਗਰੋਂ ਲਟਾ ਵੀ
ਹਾਏ ਗਈ ਹੋ ਕੁੱਕੀ ਗਈ, ਹੁਣ ਆਪਾਂ ਇਹਨਾਂ ਦਾ ਘਰ ਲਿਆਵਾਂਗੇ ਲੁੱਟ ਕੇ। ਕੁੱਕੀ ਗਈ, ਹੋ ਕੁੱਕੀ ਗਈ। ਲੈ ਮੈਂ ਘਰੋਂ ਆ ਤੇ ਪੈਕ ਚੱਕ ਲਿਆਵਾਂ।
ਗੁਰਪ੍ਰੀਤ ਆਈ ਤੇ ਮੈਂ ਪੁੱਤ।
ਹਾਂਜੀ ਆਂਟੀ। ਇਹ ਤਾਂ ਮੈਂ ਉਹ ਬੈਠਾ ਸੀ ਯਾਰ।
ਅੱਛਾ ਮੇਰੀ ਗੱਲ ਸੁਣ, ਉਰੇ ਤੇ ਹੋ ਉੱਥੇ ਨਾ ਦੇਖੀ Kirna ਆਂਟੀ ਘਰੇ ਤਾਂ ਨਹੀਂ ਵੜਦੀ, ਤੇਰਾ ਅਵਤਾਰ ਅੰਕਲ ਘਰੇ ਆ, ਕੋਈ ਚੀਜ਼ ਚੂਜ਼ ਦਿੰਦਾ ਨਾ ਤੇ ਮੈਨੂੰ ਦੱਸੀ, ਤੈਨੂੰ ਆਉਂਦੀ ਹੋਈ ਨਾ ਪੰਜ ਰੁਪਏ ਪੋਪਲੇ ਲਿਆ ਕੇ ਦੂੰਗੀ ਤੇ ਉੱਥੇ ਬਾਹਰ ਚ ਬਹਿ ਜਾ ਆਪਣੇ ਤੇ ਮੈਨੂੰ ਲੱਗ ਜੂ ਘੰਟਾ ਕਿ ਚੰਗਾ, ਉੱਥੇ ਤੂੰ ਹਿੱਲਣਾ ਨਹੀਂ ਫਿਰ ਜੇ ਚੀਜ਼ ਲੈਣੀ ਤਾਂ।
ਹਾਂਜੀ ਆਂਟੀ। ਠੀਕ ਹੈ, ਠੀਕ ਹੈ ਆਂਟੀ, ਠੀਕ ਹੈ, ਠੀਕ ਹੈ। ਬਸ ਹੁਣ ਪੱਕ- ਠੀਕ ਹੈ, ਮੈਂ ਪੱਕਾ ਲੈ ਆਂਟੀ।
ਤੂੰ ਐ ਕਰ ਜਾ ਹੀ ਵੜ, ਹਾਂ ਪੱਕਾ ਲੈ ਭੱਜ, ਦੋ ਤਿੰਨ ਭੱਜ।
ਠੀਕ ਹੈ। ਤੇ ਚੀਜ਼ ਲੈ ਕੇ ਵਧੀਆ ਭੱਜ ਕੇ ਜਾਣਾ, ਬੈਠ ਕੇ ਰੱਖ ਰੱਖਾਂਗੇ। ਵਧੀਆ ਆਂਟੀ ਪੋਪਲੇ ਲਿਆ ਕੇ ਦਊਗੀ, ਖਾਵਾਂਗੇ ਪੰਜ ਰੁਪਏ ਦੇ। ਨਿਗਾ ਫੁੱਲ ਰੱਖੋ ਆਂਟੀ ਜੀ ਆਈ ਨਾ ਪੱਕਾ ਦੱਸੋ, ਕਹੂੰਗਾ ਆਂਟੀ ਨੂੰ ਕਿ ਆਂਟੀ ਆਂਟੀ ਆਈ ਸੀ, ਬਾਅਦ ਚ ਆਂਟੀ ਪੋਪਲੇ ਲਿਆ ਕੇ ਦਊਗੀ।
ਚੱਕ ਹਨਾ, ਆ ਵੇਖਦੀ ਆ ਪਹਿਲਾਂ ਕੁੱਕੀ ਦੇ ਬਾਹਰ ਚ ਤਾਂ ਨਹੀਂ ਕੋਈ ਬੈਠ। ਹਾਏ ਨਹੀਂ ਮੈਂ ਮਰ ਜਾ ਤਾਂ ਬਾਦਲ ਦਾ ਮੁੰਡਾ ਜਿਹਾ ਬੈਠਾ, ਪਤਾ ਨਹੀਂ ਕਾਹਤੋਂ ਬੈਠਾ। ਚੱਲ ਇਹਨੂੰ ਦੋ, ਇਹਨੂੰ ਤਾਂ ਪੰਜ ਰੁਪਈਆਂ ਦਾ ਮੈਂ ਲਾਲਚ ਹੁਣ ਦੇ ਦੂੰਗੀ, ਥੈਲਾ ਭਰ ਲਿਆਉਂਦੇ ਆਪਾਂ। ਲੈ ਇਹ ਕਿਹੜੀ ਗੱਲ ਕਰਤੀ, ਜਾ ਨੀ Kirna ਆ ਗਈ ਨੀ Kirna, ਉਹ ਤਾਂ ਭੱਜੀ ਨੀ Kirna, ਮੈਂ ਤਾਂ ਹੁਣ ਥੈਲਾ ਭਰ ਲਿਆਉਂਦੀ ਆ ਨੀ Kirna. Kirna ਥੈਲਾ ਤੂੰ ਕਿਵੇਂ ਬੈਠਾ ਵੇ, ਕਿਵੇਂ ਗੁਰਪ੍ਰੀਤ?
ਵਧੀਆ ਆਂਟੀ, ਸਤਿ ਸ਼੍ਰੀ ਅਕਾਲ ਆਂਟੀ।
ਵੇ ਮੇਰੀ ਗੱਲ, ਸਤਿ ਸ੍ਰੀ ਅਕਾਲ ਤਾਂ ਠੀਕ ਆ।
ਹਾਂਜੀ ਆਂਟੀ।
ਕੁੱਕੀ ਕਿੱਧਰ ਨੂੰ ਗਈ ਆ?
ਉਹ ਤਾਂ ਬਾਜ਼ਾਰ ਗਈ ਸੀ ਆਂਟੀ।
ਬਾਜ਼ਾਰ ਗਈ ਆ ਨਾ। ਗੱਲ ਸੁਣ, ਮੈਂ ਇਹਨਾਂ ਦੇ ਘਰੋਂ ਜਾਨੀ ਮਰਨਾ ਥੈਲਾ ਭਰਨ, ਤੇ ਤੈਨੂੰ ਮੈਂ ਚੂਪੇ ਲਿਆ ਕੇ ਦੇਵਾਂਗੀ, ਠੀਕ ਆ?
ਲੋਲੀਪੌਪ।
ਲੋਲੀ ਲੋਲੀਪੌਪ ਲੋਲੀਪੌਪ, ਤੇ ਤੂੰ ਨਿਗਾਹ ਰੱਖੀ, ਜਦੋਂ ਕੁੱਕੀ ਆ ਗਈ ਨਾ ਤੂੰ ਕਰਦੀ ਕੂ ਤੇ ਮੈਨੂੰ ਸਾਮ
ਅੱਛਾ, ਬਸ ਮੈਂ ਕਰ ਦੂੰ। ਮੇਰਾ ਹੁਣ ਦਾ ਡਰਨਾ, ਬਸ ਤੂੰ ਜਾ, ਕੁਛ ਨਹੀਂ ਹੁੰਦਾ।
ਪਰ ਜਦੋਂ ਕੁੱਕੀ ਆ ਗਈ ਕਿਵੇਂ ਕਰੇਗਾ ਤੂੰ?
ਮੈਂ ਕਰੂੰ ਕੂ, ਬਸ ਠੀਕ ਆ।
ਹਾਂ, ਤੇ ਮੇਰਾ ਮੁੰਡਾ ਬਾਹਲਾ ਸਿਆਣਾ ਚੰਗਾ। ਤੇ ਹੁਣ ਮੈਂ ਜਾਣੀ ਤੇ ਮੈਂ ਤਾਂ ਥੈਲਾ ਭਰ ਅਵਤਾਰ ਬਾਈ ਕੱਲਾ, ਅੱਜ ਤਾਂ ਮੈਨੂੰ ਥੈਲਾ ਭਰ ਕੇ ਦਊਗਾ ਥੈਲਾ।
ਚੱਲ ਆਂਟੀ।
ਅੱਜ ਅਵਤਾਰ ਬਾਈ ਕੱਲਾ ਭਰ ਕੇ ਲਿਆਊ Kirna ਆਏ ਥੈਲਾ। ਹੂੰ। ਚੱਲ ਸਰੀ, ਹੁਣ ਮੈਂ ਸ਼ਰੀਫ ਜੀ ਬਣ ਜਾਂਦੀ ਆ, ਫਿਰ ਬਾਈ ਕਹੂਗਾ ਇਹ ਤਾਂ ਬਾਹਲੀ ਫਲਾਤੋ ਆ, ਉਹਨੇ ਕੀ ਪਤਾ ਮੈਨੂੰ ਉਹ ਵੀ ਜਵਾਬ ਦੇ ਦੇ ਕਿਸੇ ਚੀਜ਼ ਤੋਂ। Kirna ਤੂੰ ਤਾਂ ਬਾਹਲੀ ਚਲਾਕ ਨਿਕਲੀ, ਜਾ ਵੱਢਣ ਕੇ। ਅੱਜ ਤਾਂ ਮੈਨੂੰ ਚਾਅ ਚੜ ਗਿਆ, ਕੁੱਕੂ ਚੰਗਾ ਪਰ ਮੈਂ ਤਾਂ ਤਿੰਨ ਚਾਰ ਘੰਟੇ ਲਾਵੇ ਆਪੇ ਉਹ ਕਰੂਗੀ। ਨਹੀਂ ਉਹ ਕੁੜੀਆਂ ਦੇ ਉਹ ਕਰਦੀ ਆ, ਉਹ ਬਾਲ ਜੇ ਸਟੇਟ ਕਰਦੀ ਆ। ਹੋਰ ਉਹਨੇ ਕੀ ਕਰਨਾ, ਜਿਹੜੀ ਉੱਥੋਂ ਕੋਈ ਭੋਰਾ ਲਿਆਉਂਦੀ ਹੋਣੀ ਆ ਪੈਸਾ, ਉਹ ਬਾਈ ਅਵਤਾਰ ਵਿਚਾਰਾ ਦਾਨ ਪੁੰਨ ਕਰ ਦਿੰਦਾ।
Kirna ਜਦੋਂ ਆਓਗੇ ਨਾ, ਮੈਂ ਉਹਨੂੰ ਇੱਕ ਜੁੱਤੀ ਦਿੰਨਾ, ਉਹਨੂੰ ਇੱਕ ਮੱਥੇ ਤੇ ਲਾਉਣ ਵਾਲਾ ਕੀ ਹੁੰਦਾ, ਕੀ ਕਹਿੰਦੇ, ਟਿੱਕਾ ਲੱਭ ਕੇ ਦਿੰਨਾ। ਜੁੱਤੀ ਜਿਹੜੀ ਮੈਂ ਲੈਂਦੀ ਕਿੱਥੇ ਰੱਖੀ ਕੁੱਕੀ ਦੀ? ਪਈ ਹੋਣੀ ਜੁੱਤੀ ਕੁੱਕੀ ਦੀ। ਵਿਚਾਰੀ ਗਰੀਬਣੀ ਹੈਗੀ ਆ, ਉਹ ਪਾ ਲੂਗੀ ਘੜੀ, ਕੀ ਹੋ ਜੂਗਾ? ਕਿੱਥੇ ਰੱਖੀ ਉਹ ਜੁੱਤੀਆਂ? ਓਏ ਆ ਪਈ ਓਏ, ਇੱਕ ਤਾਂ ਆ ਲੈ ਲੈਨੇ ਆ। ਉਹ 'ਚ ਕੀ ਹੈਗਾ ਸਮਾਨ? ਓ ਹੋ ਹੋ ਹੋ, ਟਿੱਕਾ ਲਾ ਕੇ ਦੇਖਾਂ। ਉਹ ਤੁਹਾਡੀ ਭੈਣ ਨੂੰ ਆ ਤਾਂ ਸੋਹਣਾ ਹੀ ਬਹੁਤ ਲੱਗਦਾ। ਜੇ Kirna ਲਾਊਗੀ ਉਹ ਕਿੰਨੀ ਸੋਹਣੀ ਲੱਗੂਗੀ। ਆਹ ਪਾਊਡਰ ਪੂਡਰ ਲੱਗਦਾ ਲਾ ਵੀ ਸਭ ਤਾਂ ਦੇ ਹੀ ਦਿੰਦੇ ਸਮਾਨ ਉਹਨੂੰ ਸਾਰਾ ਪਾਉਣਾ ਬਾਈ। ਜਦੋਂ ਆ ਵੀ ਉਹਨੂੰ ਸਾਰਾ ਸਮਾਨ ਦੇ ਦੇਣਾ ਪਾਉਣਾ। ਕੀ ਕਰਨਾ, ਕਿੰਨੀ ਸੋਹਣੀ ਲੱਗਦੀ ਹੁਣ। ਹੋਰ ਵਿਚਾਰੀ ਦਾ ਗਰੀਬ ਦੀ ਦਾ ਕੋਈ ਸਹਾਰਾ ਨਹੀਂ ਹੈਗਾ ਸਾਨੂੰ। ਹਾਂ ਠੀਕ ਆ, ਜਦੋਂ ਆਊਗੀ ਉਹਨੂੰ ਸਾਰਾ ਸਮਾਨ ਦੇ ਦੇਣਾ ਹੁਣ।
ਬਾਈ ਅਵਤਾਰ
Kirna, ਉਹ ਕਿਵੇਂ ਆਈ ਤੂੰ?
ਆ ਗਈ ਬਾਈ ਮੈਂ ਤਾਂ। ਉਹ ਮੈਂ ਕੁੱਕੀ ਨੂੰ ਆਖਿਆ ਸੀ ਬਾਹਰ ਜਾਂਦੀ ਨੂੰ।
ਮੇਰੀ ਗੱਲ ਸੁਣ, ਕੁੱਕੀ ਤਾਂ ਹੈ ਨਹੀਂ ਘਰੇ ਹੁਣ।
ਅੱਛਾ।
ਆਹ ਦੇਖ, ਇੱਕ ਤਾਂ ਆਹ ਜੁੱਤੀ ਲੈ, ਠੀਕ ਹੈ?
ਹਾਏ ਹਾਏ ਨੀ ਮੇਰੇ ਭਰਾ ਨੇ ਏਡੀ ਸੋਹਣੀ, ਹਾਏ ਮੈਂ ਮਰ ਜਾ।
ਹਾਂ, ਆਹ ਫੜ ਟਿੱਕਾ, ਠੀਕ ਹੈ?
ਹਾਏ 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 ਬਿਊਟੀਫੁਲ, ਹਾਏ ਨੀ ਮੈਂ ਮਰ ਜਾ।
ਇਹਨਾਂ ਇਹਨਾਂ ਬਣਾਉਣੀ ਤੂੰ ਇੰਸਟਾਗ੍ਰਾਮ ਤੇ ਫਿਲਮਾਂ, ਫੇਮਸ ਹੋ ਜਾ। ਆਹ ਫੜ ਆਹ ਰੰਗ ਗੋਰਾ ਕਰਨ ਵਾਸਤੇ ਆ, ਵੀਡੀਓ ਬਣਾ ਲਈ ਇਹਦੀ।
ਹਾਂ ਕੀ ਬਾਈ? ਬਾਈ ਕੁੱਕੀ ਨਾਲ ਲੜ ਪਏ।
ਉਹ ਨਹੀਂ ਲੜਦੀ, ਕੋਈ ਨਹੀਂ, ਉਹਨੂੰ ਉਹ ਕੋ ਉਹ ਕੋ ਵਾਧੂ ਪਿਆ।
ਹਾਏ ਨੀ ਦੂਜਾ ਫੋਸ ਪਾਊਡਰ। ਹਾਏ ਬਾਈ, ਇਹ ਤਾਂ ਉਹ ਆ ਗੋਰੇ ਕਰਨ ਵਾਲਾ, ਇਹਨੂੰ ਉਹ ਕਹਿੰਦੇ ਫੋਸ ਪਾਊਡਰ, ਇਹਨੂੰ ਉਹ ਕਹਿੰਦੇ ਆ ਬਾਈ।
ਆ ਤੂੰ ਹੁਣ ਜਲਦੀ ਤੂੰ ਐਂ ਕਰ,
ਹਾਏ ਇਹ ਤਾਂ ਮੈਂ ਉੱਥੇ ਵੇਖਿਆ ਸੀਗਾ।
ਉਹ ਇਹਨਾਂ ਰੰਗ ਗੋਰਾ ਹੁੰਦਾ ਨਾ।
ਹਾਏ ਨੀ ਮੈਂ ਤਾਂ ਮੈਂ ਤਾਂ ਬਾਹਲੀ ਕਾਲੀ ਆ ਬਾਈ, ਸੱਚੀ ਸੋਹਣ ਲੱਗੇ, ਮੈਂ ਤਾਂ ਸੋਹਣੀ ਬਣਨਾ ਚਾਹੁੰਦੀ ਆ।
ਹਾਂ ਆ ਫੜ।
ਹਾਏ ਬਾਈ, ਹਾਏ ਸੁਰਖੀ ਜੁੱਤੀ ਸੋਹਣੀ ਆ।
ਆਹ ਦੇਖ ਜੁੱਤੀ ਕਿੰਨੀ ਸੋਹਣੀ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਹੈ।
ਹਾਏ ਮੈਂ ਮਰ ਬਾਈ, ਸੈਂਟ ਸੈਂਟ ਹੈਂ ਉਹ ਮਾਂ ਜੇ ਕੁੱਤੀ ਬਾਈ
ਲਾ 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 ਜੀ। ਤੈਨੂੰ ਕਦੇ ਫਿਰ ਵੀ ਕਿਤੇ ਚੀਜ਼ ਦੀ ਲੋੜ ਪਏ ਦੱਸ ਦਿਆ ਕਰੀ, ਠੀਕ ਹੈ?
ਵੀਰੇ। ਹਾਂ ਮੈਂ ਤਾਂ ਹਾਏ ਬਾਈ ਫਾਇਰ ਐਂਡ ਲਵਲੀ, ਨੀ ਮੈਂ ਬਚ ਗਈ, ਫਾਇਰ ਐਂਡ ਲਵਲੀ।
ਹਾਂ, ਲਾ ਲਾ ਲਾ। ਠੀਕ ਹੈ, ਤੂੰ ਹੁਣ ਐਂ ਜਲਦੀ ਕਰ ਤੇ ਪਾ ਲਾ ਬੈਗ ਤੇ ਭੱਜ ਜਲਦੀ ਕਰ, ਜਲਦੀ ਆਉਣ ਵਾਲੀ ਆ।
ਹਾਂ ਉਹ ਬਾਈ ਮੈਂ ਜੁੱਤੀ ਲਾ ਕੇ ਨਾ ਪਾਲਾ,
ਹਾਂ, ਉਹ ਚ ਪਾਲਾ, ਥੈਲੇ ਚ ਪਾਲਾ, ਜਲਦੀ ਕਰ, ਉਹ ਆ ਨਾ ਜਾਵੇ।
ਟਿੱਕਾ ਵੀ ਲਾ ਲਾ, ਟਿੱਕਾ ਲਾ ਲਾ ਟਿੱਕਾ।
ਉਹ ਸ਼ੱਕ ਵਾਲਾ ਕਰਦੀ ਆ, ਇਹ ਵੀ ਇਹ ਲਾ ਲਾ, ਉਹ ਚ ਟੋਕਰੀ ਚ ਪਾਲਾ। ਉਹ ਸ਼ੱਕ ਵਾਲਾ ਕਰਦੀ ਆ, ਬੁੜੀਆਂ ਦਾ ਦਿਮਾਗ ਇਹੋ ਜਿਹਾ ਹੁੰਦਾ ਨਾ ਫਿਰ।
ਹਾਏ ਮੈਂ ਮਰ ਗਈ ਬਾਈ। ਚੱਲ ਚੰਗਾ ਵੀਰੇ, ਚੰਗਾ ਬਾਈ।
ਤੂੰ ਜਾ ਜਾ ਭੈਣੇ, ਕੋਈ ਗੱਲ ਨੀ।
ਤੂੰ ਆਟੇ ਦੀ ਥੈਲੀ ਵੀ ਕਿਹਾ ਸੀ ਮੈਨੂੰ, ਆਟੇ ਦੀ ਥੈਲੀ ਪਹੁੰਚਾ ਦੇਗਾ ਨਾ ਮੈਨੂੰ?
ਉਹ ਕੱਲ ਨੂੰ ਆਜੂ, ਤੈਨੂੰ ਪਹੁੰਚਾ ਦੂੰਗਾ। ਹਾਂ, ਪੱਕਾ ਹੀ।
ਘਰੇ ਫੜਾ ਦੀ ਚੰਗਾ।
ਜਾ ਜਾ ਜਾ, ਕੋਈ ਗੱਲ ਨਹੀਂ, ਜਾ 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 ਕਰੀ।
ਆਹੋ
ਉਹ ਮੇਰੀ ਗੱਲ ਤਾਂ ਸੁਣ ਜਾ, ਉਹ ਕੁੱਕੀ ਇੰਨੀ ਮਾੜੀ ਨਹੀਂ ਹੈਗੀ। ਅਰੇ ਤੈਨੂੰ ਸਮਝਾਉਣਾ, ਆ ਜਾ, ਬਹਿ ਜਾ ਅੰਦਰ, ਤੈਨੂੰ ਦੱਸਦਾ ਸਾਰੀ ਗੱਲ, ਆ ਜਾ।
ਮੁੜ ਕੇ ਆ ਕੇ ਫੇਰ ਉੱਤੇ ਆ ਗਈ ਲੜਪੂ
ਓਏ ਬਹੁਤ ਚੰਗੀ ਆ, ਉਹਦਾ ਬਹੁਤ ਚੰਗਾ ਸੁਭਾਅ, ਤੂੰ ਅੰਦਰ ਆ ਜਾ, ਅੰਦਰ ਆ ਜਾ, ਮੈਂ ਤੈਨੂੰ ਸਾਰੀ ਗੱਲ ਸਮਝਾਉਣਾ।
ਬਾਈ। ਮੇਰਾ ਗੱਟਾ, ਮੇਰਾ ਝੋਲਾ ਖੋਲੂਗੀ, ਮੇਰੀ ਜੁੱਤੀ ਖੋਲੂ,
ਉਹ ਉਹਦਾ ਵੈਸੇ ਬੀਪੀ ਵੱਧਦਾ ਆ, ਉਹ ਤਾਂ ਬਹੁਤ ਗਰੀਬਾਂ ਦੀ ਮਦਦ ਕਰਦੀ ਆ। ਤੂੰ ਬਹਿ ਜਾ, ਆ ਜਾ, ਤੂੰ ਬਹਿ ਜਾ, ਤੈਨੂੰ ਸਮਝਾਉਣਾ ਗੱਲ ਸਾਰੀ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਮੇਰਾ ਟਿੱਕਾ ਵੀ ਖੋਲੂਗੀ। ਹਾਏ
ਤੂੰ ਰੋਣਾ, ਤੂੰ ਰੋਣਾ, ਤੂੰ ਰੋਣਾ।
ਬਾਈ, ਡਰ ਲੱਗਦਾ।
ਤੈਨੂੰ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਈ ਹੈ, ਮੈਂ ਤੇਰੇ ਭਰਾਵਾਂ ਵਰਗਾ, ਠੀਕ ਹੈ? ਜਦੋਂ ਮਰਜ਼ੀ ਆਵਾਜ਼ ਮਾਰਦੀ, ਅਸੀਂ ਤੇਰੇ ਨਾਲ ਖੜੇ ਆ, ਠੀਕ ਹੈ? ਉਹ ਵੀ ਖੜੀ ਆ, ਕੁੱਕੀ ਵੀ ਨਾਲ ਤੇਰੇ ਨਾਲ ਖੜੂਗੀ, ਠੀਕ ਹੈ?
ਠੀਕ ਹੈ ਬਾਈ, ਭੈੜੀ ਆ ਬਾਈ ਉਹ।
ਠੀਕ ਹੈ ਬਈ। ਨਹੀਂ ਨਹੀਂ, ਉਹਦਾ ਮ- ਉਹਦੇ ਮਨ 'ਚ ਹੈ ਨਹੀਂ ਕੋਈ ਗੱਲ, ਬੜਬੋਲੀ ਹੈਗੀ ਆ ਉਹ, ਠੀਕ ਹੈ?
ਠੀਕ ਆ ਬਾਈ।
ਚਲ ਠੀਕ ਹੈ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਈ ਸਾਨੂੰ ਦੱਸ ਦੀ, ਕੁੱਕੀ ਨੂੰ ਦੱਸ ਦੀ ਭਾਵੇਂ ਮੈਨੂੰ ਦੱਸ ਦੀ ਤੂੰ, ਠੀਕ ਹੈ? ਚਲ ਠੀਕ ਹੈ।
ਉਹ ਨਾ ਅਹ ਮੌਕਾ ਹੈਗਾ ਜਿਹੜੀ ਕਰਨਾ ਨਾ, ਘੰਟਾ ਹੋ ਗਿਆ ਬੈਠੇ ਨੂੰ ਤੁਹਾਡੇ ਘਰੇ।
ਆ ਇੱਕ ਘੰਟਾ ਖੜ ਜਾ ਫਿਰ, ਖੜ ਜਾ, ਇੱਥੇ ਨਾ।
ਹੋ ਜਲਦੀ ਜਾ, ਜਲਦੀ ਜਾ, ਭੱਜ ਕੇ ਜਾ, ਮੌਕਾ ਤੇਰੇ ਕੋਲ ਆਂਟੀ।
ਇਹ Kirna ਨੂੰ ਨਾ ਸ਼ਰਮ ਹਯਾ ਹੈ ਹੀ ਨਹੀਂ, ਇਹਦਾ ਪਿੱਛਾ ਹੀ ਤੱਕਦੀ ਹੈ ਮੇਰਾ ਵੀ ਪਿੱਛੇ ਕੋਈ ਨਿਕਲ ਤਾਂ ਮੈਂ ਜਾਵਾਂ ਘਰੇ। ਖੜ ਜਾ ਨੀ Kirna, ਦੇਖਾਂ ਤਾਂ ਸਹੀ ਕਹਿੰਦੀ ਕੀ ਆ ਇਹ।
ਤੂੰ ਰੋਣਾ ਨਾ, ਤੂੰ ਕੁੱਕੀ ਕੋਲੋਂ ਡਰ, ਠੀਕ ਹੈ? ਉਹ ਤੇਰੀਆਂ ਭੈਣਾਂ ਵਰਗੀ ਆ, ਮੈਂ ਵੀ ਤੇਰੇ ਭਰਾ ਵਰਗਾ ਹਾਂ, ਠੀਕ ਹੈ? ਉਹ ਬਹੁਤ ਵਧੀਆ ਹੈ, ਚੰਗੀ ਆ ਲੇਡੀਜ਼, ਇਹੀ ਜਿਹੀ ਗੱਲ ਨਹੀਂ ਹੈਗੀ।
ਬਈ ਬਾਈ, ਮੈਂ ਸਾਰਿਆਂ ਨੂੰ ਦੇਖ ਲਿਆ, ਪਰ ਤੇਰੇ ਵਰਗਾ ਭਰਾ ਮੈਨੂੰ ਜ਼ਿੰਦਗੀ 'ਚ ਕਦੇ ਨਹੀਂ ਮਿਲਣਾ।
ਆ ਤੂੰ ਜੁੱਤੀ ਵੀ ਜਿਹੜੀ ਲੈ ਕੇ ਚੱਲੀ ਹੈ ਨਾ, ਉਹ ਤੈਨੂੰ ਦੇ ਕੇ ਵੀ ਲਿਆਉਂਗੀ, ਤੈਨੂੰ ਕੁਝ ਨਹੀਂ ਕਹਿੰਦੀ, ਠੀਕ ਹੈ?
ਤੁਸੀਂ ਇੱਕ
Kirna
ਹਾਏ ਬਾਈ, ਕੁੱਕੀ ਆ ਗਈ।
ਨਾ ਭੈਣੇ, ਨਾ ਨਾ ਭੈਣੇ, ਨਹੀਂ, ਕੁਛ ਨਹੀਂ ਕਹਿੰਦੀ ਮੈਂ, ਕੁਛ ਨਹੀਂ ਕਹਿੰਦੀ। ਹਾਏ ਮੈਨੂੰ ਮਾਫ ਕਰ ਦੇ, ਤੇਰਾ ਐਡਾ ਪਵਿੱਤਰ ਰਿਸ਼ਤਾ।
ਦੇਖ, ਤੂੰ ਤੂੰ ਗਲਤ ਸਮਝੀ ਜਾਂਦੀ ਸੀ।
ਹਾਏ ਭੈਣੇ, ਮੈਨੂੰ ਮਾਫ ਕਰ ਦੇ।
ਆਪਣੇ ਗੁਆਂਢੀ ਆ।
Kirna ਬੈਠ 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 ਬੈਠ, ਅਸੀਂ ਹੈਗੇ ਆ।
ਭੈਣੇ, ਮੈਂ ਗਲਤ ਨਹੀਂ ਹੈਗੀ, ਮੇਰੇ ਘਰੇ ਕੁਛ ਨਹੀਂ ਹੈਗਾ ਸੀ, ਮੈਂ ਤਾਂਹੀਓ ਆਈ।
ਹਾਏ ਮੈਨੂੰ ਮਾਫ, ਤੁਸੀਂ ਵੀ ਮੈਨੂੰ ਮਾਫ ਕਰ ਦਿਓ ਜੀ, ਮੈਨੂੰ ਸ਼ੱਕ ਹੋ ਗਿਆ ਸੀ।
ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਬੁੜੀਆਂ ਦਾ ਦਿਮਾਗ ਕੱਢਣਾ
Kirna ਤੂੰ ਰੋ
ਐ ਚ ਮੈਨੂੰ ਜੁੱਤੀ ਦਿੱਤੀ ਹੈ ਬਾਈ ਨੇ
ਹੁੰਦਾ।
ਕੋਈ ਨਹੀਂ, ਕੋਈ ਨਹੀਂ, ਹੋਰ ਹੋਰ ਤੈਨੂੰ ਮੈਂ ਦੇਵਾਂਗੀ।
ਤੁਹਾਡੀ, ਤੇਰੀ ਜੁੱਤੀ ਦਿੱਤੀ ਹੈ, ਨਾਲੇ ਮੈਨੂੰ ਟਿੱਕਾ ਦਿੱਤਾ।
ਕੋਈ ਨੀ, ਸਾਡੀ ਛੋਟੀ ਆ, ਵੱਡੀ ਭੈਣ ਜੋ ਵੀ ਹੈਗੀ ਆ, ਠੀਕ ਹੈ?
ਠੀਕ ਆ।
ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਤੂੰ ਸਾਨੂੰ ਦੱਸਣਾ।
ਇਹ ਮੇਰਾ ਭਰਾ, ਮੈਂ ਤੇ ਰੱਖੜੀ ਬੰਨੂਗੀ ਭੈਣੇ, ਮੈਂ ਰੱਖੜੀ ਬੰਨੂਗੀ ਮੇਰੇ ਬਾਈ ਦੇ।
ਮਾਫ ਕਰ ਦੇ ਸਾਨੂੰ, ਚੰਗਾ?
ਨਹੀਂ, ਮੈਂ ਮਾਫ ਕਰਤਾ।
ਮੈਥੋਂ ਤੂੰ ਡਰਨਾ ਨਹੀਂ, ਕੋਈ ਚੀਜ਼ ਤੈਨੂੰ ਚਾਹੀਦੀ ਆ ਤੂੰ ਮੈਨੂੰ ਰਾਤ ਨੂੰ ਫੋਨ ਕਰ, ਦਿਨੇ ਫੋਨ ਕਰ, ਮੈਂ ਲੈ ਕੇ ਦੂੰਗੀ ਤੈਨੂੰ, ਚੰਗਾ?
ਠੀਕ ਆ, ਠੀਕ ਆ ਭੈਣੇ,
ਟੈਨਸ਼ਨ ਨਹੀਂ ਲੈਣੀ ਅੱਜ ਤੋਂ ਬਾਅਦ, ਠੀਕ ਆ ਤੂੰ?
ਇਹ ਤੇਰਾ
ਠੀਕ ਆ
ਠੀਕ ਹੈ,
ਭਰਾ ਚੰਗਾ, ਵੱਡਾ ਭਰਾ ਤੇਰਾ।
ਮੇਰਾ ਭਰਾ ਬਾਈ, ਮੈਂ ਬਹੁਤ ਜ਼ਿਆਦਾ।
ਤੈਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪਈ ਆ, ਇਹਨੂੰ ਦੱਸਦੀ ਬਸ ਆਣ ਕੇ, ਆਪੇ ਤੈਨੂੰ ਮਿਲ ਜਾ ਕਰੂ ਸਾਰਾ।
ਠੀਕ ਆ, ਠੀਕ ਆ ਵੀਰੇ, ਧੰਨਵਾਦ ਵੀਰੇ। ਮੈਂ ਬਹੁਤ ਜਾਣਿਆਂ ਨੂੰ ਦੇਖਿਆ, ਪਰ ਤੇਰੇ ਵਰਗਾ ਭਰਾ ਮੈਨੂੰ।
ਤੂੰ ਦੇਖ ਲੈ, ਤੂੰ ਇਹਨੂੰ ਗਲਤ ਸਮਝਦੀ ਸੀ ਨਾ।
ਮੈਂ ਤਾਂ ਪਾਪਾ ਦੀ ਭਾਗੀ ਬਣ ਗਈ ਸੀ Kirna, ਮੈਂ ਤਾਂ ਪਾਪਾ ਦੀ ਭਾਗੀ ਬਣ ਗਈ ਸੀਗੀ।
ਹਾਂ ਬਾਈ, ਨਹੀਂ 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 ਨਹੀਂ, ਮੈਂ ਮਾਫ ਕਰਤਾ ਤੁਹਾਨੂੰ, ਮੈਂ ਤੁਹਾਨੂੰ ਮਾਫ ਕਰਤਾ ਮੈਂ।
ਤੇ ਮੈਨੂੰ ਮਾਫ ਕਰ ਦਿਓ ਜੀ, ਮੈਂ ਇਸ ਤਾਂ ਗਲਤੀ ਹੋ ਗਈ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਹੁਤ ਵਧੀਆ ਇੱਕ ਮਤਲਬ ਕਿ ਛੋਟੀ ਜੀ ਪਿਆਰੀ ਜੀ ਫਿਲਮ ਫਿਲਮਾਈ ਆ, ਤੇ ਇਹਦੇ ਵਿੱਚ ਤੁਸੀਂ ਜ਼ਰੂਰ ਦੇਖਣਾ ਕਿ ਹਰੇਕ ਰਿਸ਼ਤਾ ਜਿਹੜਾ ਹੁੰਦਾ ਗਾ ਪਵਿੱਤਰ ਹੁੰਦਾ ਗਾ, ਇਹ ਨਹੀਂ ਵੀ ਹਰੇਕ ਰਿਸ਼ਤਾ ਗਲਤ ਹੋਵੇ। ਜਿਵੇਂ Kirna ਵਿਚਾਰੀ ਸਾਡੀ ਚੰਚਲ ਹੈਗੀ ਤੇ ਪਰ ਮੈਂ ਇਹਨੂੰ ਗਲਤ ਸਮਝ ਬੈਠੀ। ਤੇ ਗਰੀਬ ਦੀ ਹਮੇਸ਼ਾ ਮਦਦ ਕਰੋ, ਹੈਲਪ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Kirna bathinda ਚੈਨਲ ਤੇ ਜਾਓ, ਲਾਈਕ, ਕਮੈਂਟ, ਸ਼ੇਅਰ ਕਰੋ ਤੇ ਸਾਨੂੰ ਦੱਸੋ ਅਸੀਂ ਕਿਹੋ ਜਿਹਾ ਕੰਮ ਕਰਦੇ।
ਹਾਂਜੀ ਫਰੈਂਡ, ਤੇ ਮੈਂ ਤੁਹਾਡੀ ਆਪਣੀ Kiran bathinda, ਤੇ ਤੁਹਾਨੂੰ ਸਾਡੀ Comedy ਕਿੱਦਾਂ ਦੀ ਲੱਗੀ? ਇਹ ਮੇਰੇ ਭਰਾ, ਮੇਰੀ ਭੈਣ, ਉਹ ਬੱਚਾ ਲੈਤਾ ਸੀ ਆਪਾਂ ਬਾਦਲ ਦਾ ਮੁੰਡਾ, ਉਹ ਸਾਡੇ ਗਵਾਂਢੀਆਂ ਦਾ ਮੁੰਡਾ ਹੀ ਆ। ਤੇ ਉਹ ਮੈਨੂੰ ਕਿੰਨੇ ਦਿਨ ਹੋ ਗਏ ਸੀ, ਕਹਿੰਦਾ ਆਂਟੀ ਮੈਨੂੰ ਤੁਸੀਂ ਫਿਲਮ ਦੇ ਵਿੱਚ ਲੈਂਦੇ ਨਹੀਂ। ਮੈਂ ਕਿਹਾ ਚੱਲ ਕੋਈ ਨਾ ਪੁੱਤ, ਅੱਜ ਤੇਰਾ ਵੀ ਛੋਟਾ ਜਿਹਾ ਰੋਲ ਲੈ ਲੈਂਦੇ ਆ। ਤੇ ਬੱਚੇ ਦਾ ਰੱਬ ਦਾ ਰੂਪ ਹੁੰਦੇ ਆ ਜੀ, ਬੱਚਿਆਂ ਦਾ ਕਿਹਾ ਨਹੀਂ ਮੋੜੀਦਾ ਹਨਾ, ਤੁਸੀਂ ਆਪ ਸਿਆਣੇ ਹੋ। ਤੇ ਬਾਕੀ ਸਾਡੀ ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।